ਢੇਰੀ ਜੀ ਗਿੱਦੜਵਾਹੇ ਚੋਂ ਝਾਕਦਾ ਵੀ ਨਹੀਂ ਇਹ ਰਾਜਾ, ਝਾਕਦਾ ਵੀ ਨਹੀਂ। ਵੇਖ ਲਿਓ ਤੁਸੀਂ, ਗਿੱਦੜਵਾਹੇ ਨਹੀਂ ਹੁਣ ਆਉਂਦਾ। ਇਹ ਗੱਲ ਅੱਜ ਨੋਟ ਕਰ ਲਓ, ਇਹ ਗਿੱਦੜਵਾਹੇ ਨਹੀਂ ਆਉਂਦਾ। ਰਾਜਾ ਜਿਹੜਾ ਕਹਿੰਦਾ ਸੀ ਮੈਂ ਆਂਗਾ ਕਾਂਗਰਸ ਦਾ ਦਰਿਆ ਤੇ ਮੈਨੂੰ ਕੋਈ ਬੰਨ ਨਹੀਂ ਲਾ ਸਕਦਾ, ਤੇ ਅੱਜ ਬਾਈ ਗਿੱਦੜਵਾਹੇ ਵਾਲਿਆਂ ਨੇ ਬੰਨ ਲਾਤਾ ਜਨਾ ਮਨਪ੍ਰੀਤ ਬਾਦਲ ਨੂੰ। ਤਾਂ ਉਰਦੂ ਦੇ ਨੇਤਾ ਨੇ ਜੀ, ਉਰਦੂ 'ਚ ਗੱਲ ਕਰਦੇ ਨੇ, ਨਾ ਇੱਥੇ ਦੇ ਲੋਕਾਂ ਨੂੰ ਸਮਝ ਆਉਂਦੀ ਆ, ਨਾ ਸਾਨੂੰ ਆਉਂਦੀ ਆ, ਨਾ ਤੁਹਾਨੂੰ ਆਉਂਦੀ ਆ। ਫਿਰ ਇੱਕ ਦੀ ਮਨ ਬਣਾ ਲਿਆ ਸੀ ਗਿੱਦੜਵਾਹਿਆਂ ਨੇ ਵੀ ਮਨਪ੍ਰੀਤ ਨੂੰ ਤਾਂ ਯਾਰ ਪਾਕਿਸਤਾਨ ਜਾਂ ਲਾਹੌਰ ਭੇਜਾਂਗੇ, ਇੱਥੇ ਤਾਂ ਕੰਮ ਹੈ ਨਹੀਂਗਾ।
ਆ ਬੜੀ ਵੱਡੀ ਲੋਕਾਂ ਨੇ ਮਾਰਜਨ ਦਿੱਤਾ, ਕਿਵੇਂ ਦੇਖਦੇ ਹੋ ਬਾਈ ਪਹਿਲਾਂ ਤੈਨੂੰ?
ਬਾਈ ਜੀ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਗਿੱਦੜਵਾਹੇ ਵਾਲਿਆਂ ਦਾ, ਸੱਚੇ ਪਾਤਸ਼ਾਹ ਦੀ ਮਿਹਰ ਹੋਈ ਹੈ ਜੀ। ਅੱਜ ਬਾਈ ਡਿੰਪੀ ਦੀਆਂ ਬੱਲੇ ਬੱਲੇ ਕਰਾਈ ਆ ਗਿੱਦੜਵਾਹੇ ਵਾਲਿਆਂ ਨੇ, ਮਿਹਨਤ ਰੰਗ ਲੈ ਕੇ ਆਈ ਆ। ਪੂਰੇ ਪਰਿਵਾਰ ਨੇ, ਪੂਰੇ ਵਲੰਟੀਅਰਾਂ ਨੇ, ਵਰਕਰ ਨੇ, ਸਾਰਿਆਂ ਨੇ ਹੰਕਾਰ ਦੇ ਖਿਲਾਫ ਇੱਕ ਵੱਡਾ ਰਾਜਾ ਜਿਹੜਾ ਕਹਿੰਦਾ ਸੀ ਮੈਂ ਆਂਗਾ ਕਾਂਗਰਸ ਦਾ ਦਰਿਆ ਤੇ ਮੈਨੂੰ ਕੋਈ ਬੰਨ ਨਹੀਂ ਲਾ ਸਕਦਾ, ਤੇ ਅੱਜ ਬਾਈ ਗਿੱਦੜਵਾਹੇ ਵਾਲਿਆਂ ਨੇ ਬੰਨ ਲਾਤਾ।
ਜਸਪਿੰਦਰ ਨੇ ਵੀ ਬਹੁਤ ਜ਼ੋਰ ਲਾਇਆ।
ਬਿਲਕੁਲ ਜੀ, ਮੈਂ ਪਾਰਟੀ ਦਾ ਹਿੱਸਾ ਗਾ ਇਸ ਟਾਈਮ, ਠੀਕ ਹੈ। ਪਾਰਟੀ ਭਰੋਸਾ ਕਰਦੀ ਹੈ ਮੇਰੇ ਤੇ, ਸਾਡੇ ਮੁੱਖ ਮੰਤਰੀ ਪੰਜਾਬ ਭਰੋਸਾ ਕਰਦੇ ਨੇ, ਅਮਨ ਅਰੋੜਾ ਜੀ ਸਾਡੇ ਅੱਜ ਪਾਰਟੀ ਦੇ ਪ੍ਰਧਾਨ ਬਣੇ ਨੇ, ਲਾਡੀ ਢੋਸ ਜੀ, ਉਹਨਾਂ ਨੇ ਜ਼ਿੰਮੇਵਾਰੀ ਲਾਈ ਸੀ ਤੇ ਮੇਰਾ ਫਰਜ਼ ਸੀਗਾ ਇੱਕ ਹੰਕਾਰੀ ਬੰਦੇ ਦਾ ਪਰਦਾਫਾਸ਼ ਕਰਨਾ, ਕਿਉਂਕਿ 13 ਸਾਲਾਂ ਤੋਂ ਝੂਠ ਤੇ ਬੇਈਮਾਨਾ ਬਿਨਾਂ ਗੱਲ ਤੋਂ ਬੋਲ ਬੋਲ ਕੇ ਝੂਠ ਦੇ ਪ੍ਰਚਾਰ ਦੀ ਜਿੱਤ ਹੋ ਰਹੀ ਸੀ। ਪਰ ਮੇਰਾ ਦੱਸਣਾ ਬਣਦਾ ਸੀਗਾ ਜੀ, ਮੈਂ ਪਾਰਟੀ ਨੇ ਜ਼ਿੰਮੇਵਾਰੀ ਲਈ ਸੀ ਤੇ ਤਨਦੇਹੀ ਨਾਲ ਨਿਭਾਈ ਹੈ ਬਾਈ ਜੀ।
ਉਹ ਕਹਿੰਦੇ ਸੀ ਕਿ ਆਮ ਆਦਮੀ ਪਾਰਟੀ ਹੈ ਜਿਹੜੀ ਲੋਕਾਂ ਦੇ ਮਨਾਂ ਤੋਂ ਲਹਿ ਚੁੱਕੀ ਹੈ।
ਬਾਈ ਜੀ, ਇਹ ਤਾਂ ਹੁਣ ਤੁਸੀਂ ਦੇਖ ਲਓ ਬਾਈ ਜੀ, ਹੁਣ ਮੈਂ ਕੀ ਕਹਾਂ, ਦੇਖੋ ਤੁਹਾਡੇ ਸਾਹਮਣੇ ਹੈ ਬਾਈ ਜੀ, ਅੱਜ ਰਿਜ਼ਲਟ ਵੇਖ ਲਓ, ਠੀਕ ਹੈ। ਤਿੰਨ ਸੀਟਾਂ ਤੇ ਅੱਜ ਅੱਗੇ ਚੱਲ ਰਹੇ ਆ, ਮੈਨੂੰ ਲੱਗਦਾ ਤਿੰਨੇ ਸ਼ਾਇਦ ਜਿੱਤ ਵੱਲ ਹੀ ਨੇ, ਠੀਕ ਹੈ। ਹੁਣ ਤੁਸੀਂ ਆਪ ਹੀ ਵੇਖ ਲਓ ਬਾਈ ਜੀ, ਲੋਕਾਂ ਦੇ ਮਨਾਂ ਤੋਂ ਲਹਿ ਗਈ ਕਿ ਨਹੀਂ ਲਹਿ।
ਜਸਪਿੰਦਰ ਨੇ ਪਹਿਲਾਂ ਹੀ ਕਹਿਤਾ ਸੀ ਰਾਜਾ ਰਾਣੀ ਤੇ ਗਏ ਆ।
ਗਏ, ਹਾਂਜੀ। ਉਹ ਲੋਕਾਂ 'ਚ ਬਾਈ ਜਦ ਜਾਂਦੇ ਸੀ, ਲੋਕਾਂ ਦੀ ਮੰਗ ਸੀਗੀ, ਠੀਕ ਆ। ਜਦ ਮੈਂ ਵੇਖਿਆ 10, 5-10 ਪਿੰਡਾਂ 'ਚ ਜਾ ਕੇ ਗਿੱਦੜਵਾਹੇ, ਉਹ ਕਹਿੰਦੇ ਬਾਈ ਜੀ ਰਾਜੇ ਤੋਂ ਇੱਕ ਮੁਕਤ ਕਰਾ ਦਿਓ। ਉਹ ਮੈਂ ਕਿਹਾ ਬਾਈ ਜੀ ਅਸੀਂ ਨਹੀਂ ਕਰਾਉਣਾ, ਤੁਹਾਡੀ ਵੋਟ ਨੇ ਕਰਾਉਣਾ, ਅਸੀਂ ਤੁਹਾਡੇ ਨਾਲ ਆ। ਫਿਰ ਉੱਥੋਂ ਮੈਂ ਹਿਸਾਬ ਲਾ ਲਿਆ ਸੀ, ਜਿਹੜੇ ਪਿੰਡ 'ਚ ਬਾਈ ਜੀ ਜਾਂਦੇ ਸੀ, ਕੋਈ ਕਹਿੰਦਾ ਸੀ 200 ਵਧਾਵਾਂਗੇ, ਕੋਈ ਕਹਿੰਦਾ ਸੀ 500 ਵਧਾਵਾਂਗੇ। ਫਿਰ ਪਤਾ ਲੱਗ ਗਿਆ ਸੀ ਵੀ ਰਾਜਾ ਤਾਂ ਗਿਆ ਤੇ ਗਈ ਰਾਣੀ ਵੀ।
ਜਸਪਿੰਦਰ ਨੇ ਫੋਟੋ ਪਾਈ ਇੱਕ, ਸ਼ੇਅਰ ਕੀਤੀ ਵੀ ਹੱਥ ਨਹੀਂ ਬੰਨੇ ਸੀ, ਉਹ ਚ ਬਾਅਦ ਤੋਂ ਹੱਥ ਬੰਨੇ ਵਾਲੀਆਂ ਫੋਟੋਆਂ ਆ ਗਈਆਂ।
ਆ ਗਈਆਂ ਜੀ। ਫਿਰ ਉਹ ਬਾਈ ਜੀ ਹੰਕਾਰ, ਠੀਕ ਹੈ, ਆਪਾਂ ਤਾਂ ਸਿਰਫ ਕਲੀਅਰ ਕਰ ਰਹੇ ਸੀ ਵੀ ਇੱਕ ਪਾਸੇ ਹੰਕਾਰ ਆ, ਇੱਕ ਪਾਸੇ ਨਰਮਾਈ ਆ। ਹਾਂ, ਤੁਸੀਂ ਹੰਕਾਰ ਨੂੰ ਚੁਣਨਾ, ਤੁਸੀਂ ਨਰਮਾਈ ਨੂੰ ਚੁਣਨਾ, ਪਰ ਸਮਝ ਗਏ ਵੋਟਰ ਗਿੱਦੜਵਾਹੇ ਵਾਲੇ ਕਿ ਹੰਕਾਰ ਦਾ ਇੱਕ ਖਾਤਮਾ ਕਰਨਾ।
ਸਰਕਾਰ ਨੇ ਪੂਰੀ ਵਾਹ ਲਾਤੀ, ਸੀਐਮ ਮਾਨ ਵੀ ਵਿੱਚ ਹੀ ਰਹੇ ਹਲਕੇ ਦੇ।
ਬਿਲਕੁਲ ਜੀ, ਦੇਖੋ ਪਾਰਟੀ ਦੇ ਸੁਪਰੀਮੋ ਨੇ ਪੰਜਾਬ ਦੀ ਪਾਰਟੀ ਦੇ, ਠੀਕ ਹੈ, ਅਰਵਿੰਦ ਕੇਜਰੀਵਾਲ ਜੀ ਪੂਰੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਠੀਕ ਹੈ, ਦੋਨਾਂ ਨੇ ਇੱਥੇ ਰਹਿਣਾ ਬਣਦਾ ਜੀ, ਲੜਾਈ ਲੜਨੀ ਬਣਦੀ ਆ। ਤੇ ਜਦੋਂ ਸੈਨਾਪਤੀ ਵਿੱਚ ਹੋਵੇ ਫਿਰ ਫੌਜਾਂ ਤਕੜੀਆਂ ਹੋ ਕੇ ਲੜਦੀਆਂ ਨੇ। ਅਸੀਂ ਫੌਜ ਆ ਉਹਨਾਂ ਦੀ ਤੇ ਅਸੀਂ ਤਾਂਹੀਓ ਕਰੰਟ ਕੱਢਿਆ, ਫੇਰ ਹੀ ਲੜਾਈ ਲੜੀ ਆ ਜਦੋਂ ਸਾਡਾ ਸੈਨਾਪਤੀ ਵਿੱਚ ਸੀ।
ਕਾਂਗਰਸ ਦਾ ਕਿਲਾ ਫਿਰ ਢਹਿ ਢੇਰੀ ਕਰਤਾ ਬਈ।
ਜਮਾ ਢਹਿ ਢੇਰੀ ਜੀ, ਗਿੱਦੜਵਾਹੇ ਚੋਂ ਝਾਕਦਾ ਵੀ ਨਹੀਂ ਇਹ ਰਾਜਾ, ਝਾਕਦਾ ਵੀ ਨਹੀਂ। ਵੇਖ ਲਿਓ ਤੁਸੀਂ, ਗਿੱਦੜਵਾਹੇ ਨਹੀਂ ਹੁਣ ਆਉਂਦਾ। ਇਹ ਗੱਲ ਅੱਜ ਨੋਟ ਕਰ ਲਓ, ਇਹ ਗਿੱਦੜਵਾਹੇ ਨਹੀਂ ਆਉਂਦਾ। ਇਹ ਓਨਾ ਟਾਈਮ ਹੀ ਲੋਕਾਂ ਦਾ ਜਿੰਨਾ ਟਾਈਮ ਇਹ ਜਿੱਤਦਾ, ਜਿੱਥੋਂ ਇਹ ਹਾਰਦਾ ਬਾਈ ਜੀ, ਨਾ ਇਹਦੇ ਲੋਕ ਨੇ, ਨਾ ਇਹਦੀ ਉਹ ਧਰਤੀ ਆ।
ਉਹ ਤਾਂ ਕਹਿੰਦੇ ਸੀ ਵੀ ਮੁੱਖ ਮੰਤਰੀ ਬਣਨ ਵਾਸਤੇ ਸਾਨੂੰ ਇਹ ਆਹ ਸੀਟ ਦੇ ਦਿਓ, ਮੁੱਖ ਮੰਤਰੀ ਆ ਫਿਰ ਤਾਂ ਅਸੀਂ।
ਲੋਕਾਂ ਨੇ ਐਮਐਲਏ ਵੀ ਨਹੀਂ ਬਾਈ ਜੀ ਬਣਾਇਆ, ਮੁੱਖ ਮੰਤਰੀ ਉਹ ਪ੍ਰਮਾਤਮਾ ਨੇ ਬਣਾਉਣਾ ਜੀ, ਲੋਕਾਂ ਨੇ ਬਣਾਉਣਾ, ਜਿਹਨਾਂ 'ਚ ਰੱਬ ਵਸਦਾ ਜੀ।
ਇਹਦੇ ਕਹਿਣ ਨਾਲ ਥੋੜੀ ਬਣਨੇ ਜੀ, ਪਰਿਵਾਰ ਦੀ ਵੋਟ ਥੋੜੀ ਪੈਣੀ ਹੈ ਬਾਈ ਜੀ, ਗੱਲ ਸਮਝੋ ਨਾ। ਮੁੱਖ ਮੰਤਰੀ ਜੀ ਪ੍ਰਮਾਤਮਾ ਦੇ ਕੋਲ ਬਣ ਕੇ ਆਉਂਦੀ ਹੈ ਜੀ, ਕਿਹਨੂੰ ਰਾਜ ਦੇਣਾ, ਕਿਹਨੂੰ ਨਹੀਂ ਦੇਣਾ, ਲੋਕਾਂ ਨੇ ਫੈਸਲਾ ਕਰਨਾ। ਲੋਕਾਂ ਨੇ ਐਮਐਲਏ ਤੋਂ ਵੀ ਤੌਰ ਤੇ ਜੀ।
22,000 ਵੋਟ ਪੈ ਜਾਣੀ, ਕਿਵੇਂ ਲੱਗਦਾ ਸੀ ਇੰਨੀ ਪੈ ਜੂਗੀ ਬਾਈ?
ਯਕੀਨ ਸੀ ਜੀ, 15,000 ਪਲੱਸ ਯਕੀਨ ਸੀ ਵੀ 15,000 ਪਲੱਸ ਜਿੱਤਾਂਗੇ, ਹੁਣ ਮਾਰਜਨ ਜਿੰਨਾ ਵੀ ਹੋ ਸਕਦਾ, ਮੈਨੂੰ ਯਕੀਨ ਸੀ ਪੂਰਾ।
ਮਨਪ੍ਰੀਤ ਬਾਦਲ ਡਾਊਨ ਰਹਿ ਗਏ, ਕਿਵੇਂ ਮੰਨਦੇ ਹੋ, ਫਾਇਦਾ ਹੋ ਗਿਆ?
ਮੈਂ ਉਹ ਤਾਂ ਜੀ ਵੈਸੇ ਗਿੱਦੜਬਾਹਾ ਨੇ ਮਨ ਬਣਾ ਲਿਆ ਸੀ ਵੀ ਇਹਨੂੰ ਤਾਂ ਲਾਹੌਰ ਭੇਜਣਾ ਮਨਪ੍ਰੀਤ ਬਾਦਲ ਨੂੰ। ਤਾਂ ਉਰਦੂ ਦੇ ਨੇਤਾ ਨੇ ਜੀ, ਉਰਦੂ 'ਚ ਗੱਲ ਕਰਦੇ ਨੇ, ਨਾ ਇੱਥੇ ਦੇ ਲੋਕਾਂ ਨੂੰ ਸਮਝ ਆਉਂਦੀ ਆ, ਨਾ ਸਾਨੂੰ ਆਉਂਦੀ ਆ, ਨਾ ਤੁਹਾਨੂੰ ਆਉਂਦੀ ਆ। ਫਿਰ ਇੱਕ ਦੀ ਮਨ ਬਣਾ ਲਿਆ ਸੀ ਗਿੱਦੜਬਾਹਾ ਨੇ ਵੀ ਮਨਪ੍ਰੀਤ ਨੂੰ ਤਾਂ ਯਾਰ ਪਾਕਿਸਤਾਨ ਜਾਂ ਲਾਹੌਰ ਭੇਜਾਂਗੇ, ਇੱਥੇ ਦਾ ਕੰਮ ਹੈ ਨਹੀਂਗਾ।
ਠੀਕ ਹੈ, ਧੰਨਵਾਦ ਬਾਈ।
Thank you.
ਸੋ ਜਸਪਿੰਦਰ ਚਾਹਿਲ ਜੀ ਨਾਲ ਗੱਲਬਾਤ ਕੀਤੀ ਹੈ, ਜੁੜੇ ਰਹੋ Sach Bani ਨਾਲ।